ਸਤਿ ਸ੍ਰੀ ਅਕਾਲ ਸਾਥੀਓ, ਅੱਜ ਆਪਾਂ ਤੁਹਾਨੂੰ ਮਿਲਾਵਾਂਗੇ ਬਾਈ ਪ੍ਰਗਟ ਸਿੰਘ ਨਾਲ, ਜਿਨ੍ਹਾਂ ਦੀਆਂ ਬੱਕਰੀਆਂ ਰੱਖੀਆਂ ਹੋਈਆਂ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਇਹ ਕਿਸਾਨ ਨੇ ਤੇ ਇਹਨਾਂ ਨੇ ਇੱਕ ਬੱਕਰੀ ਤੋਂ ਕੰਮ ਸ਼ੁਰੂ ਕਰਿਆ ਵਾ ਸੀਗਾ ਤੇ ਇਹਨਾਂ ਕੋਲੇ ਹੁਣ ਕਿੰਨੇ ਨਗ ਆ ਪ੍ਰਗਟ?
27 ਨਗ ਹੈ।
ਟੋਟਲ 27 ਨਗ ਆ?
ਹਾਂ।
ਤੇ ਬਾਕੀ ਆ ਇਹਨਾਂ ਕੋਲੇ ਮੇਮਣੇ ਆ, ਜਿਹੜੀ ਆਪਾਂ ਮੇਨ ਗੱਲ ਅੱਜ ਕਰਨੀ ਆ। ਤੇ ਜੇ ਕਿਸੇ ਨੇ ਖਰੀਦਣੇ ਹੋਣ ਬਾਈ ਨੇ ਤਾਂ ਉਹ ਇਹਨਾਂ ਨਾਲ ਸੰਪਰਕ ਕਰ ਸਕਦਾ।
ਆਹ ਦੋ ਪੱਠਾਂ।
ਤੇ ਹਾਂ, ਇਹਦੇ ਵਿੱਚ ਪ੍ਰਗਟ ਦੱਸ ਸਕਦਾ ਵੀ ਕੀ ਹੈਗੇ ਇਹ?
ਆਹ ਦੋ ਪੱਠਾਂ ਨੇ।
ਦੋ ਪੱਠਾਂ, ਠੀਕ ਆ।
ਆਹ ਇੱਕ ਬੱਕਰਾ।
ਆਹ ਤਾਂ ਇੱਕ ਬੱਕਰਾ ਹੈ ਨਾ?
ਹਾਂ।
ਤੇ ਇਧਰਲੇ ਪਾਸੇ ਦੋ ਪੱਠਾਂ।
ਹੂੰ, ਪੱਠਾਂ ਨੇ ਦੋਨੇ।
ਠੀਕ ਆ। ਤੇ ਇਹਨਾਂ ਦਾ ਨਸਲ ਵਗੈਰਾ ਦਾ ਕੀ ਹਿਸਾਬ ਹੁੰਦਾ ਜਿਹੜਾ ਕਹਿੰਦੇ?
ਇਹ ਬੀਟਲ ਆ ਬਈ।
ਇਹ ਬੀਟਲ ਨੇ।
ਹਾਂ।
ਤੇ ਜੇ ਕਿਸੇ ਨੇ ਲੈਣੇ ਹੋਣ, ਰੇਟ ਵੀ ਦੱਸ ਸਕਦੇ ਇਹਦੇ ਚ?
ਹਾਂ, ਰੇਟ ਦੱਸ ਦਿਆਂਗੇ।
ਤਾਂ ਆਪਣਾ ਕੋਈ ਅੰਦਾਜ਼ਨ ਜੇ ਥੋੜਾ ਬਹੁਤਾ?
ਅੰਦਾਜ਼ਨ 7-7 ਹਜ਼ਾਰ ਰੁਪਇਆ
ਹਾਂ, ਮਤਲਬ ਵੀ ਕੇਰਾਂ 7000 ਰੁਪਇਆ ਰੱਖਿਆ ਤੇ ਚੱਲ ਜੇ ਕੋਈ ਆਇਆ ਤਾਂ ਥੋੜਾ ਬਹੁਤ ਘੱਟ ਵੱਧ ਵੀ ਕਰ ਲਓਗੇ?
ਮੌਕੇ ਤੇ ਕਰ ਲਾਂਗੇ।
ਹਾਂ, ਵੀ ਮੌਕੇ ਤੇ ਕਰ ਲਓਗੇ। ਤੇ ਬਾਕੀ ਤੁਸੀਂ ਫੋਨ ਨੰਬਰ ਆਪਦਾ ਬੋਲ ਦਿਓ ਇਹਦੇ ਚ।
62399।
ਹਾਂ ਹਾਂ।
39088।
62
62399 39088।
ਹਾਂ, 62399 39088।
88।
ਠੀਕ ਆ। ਤੇ ਬਾਕੀ ਕੋਣੇ ਉੱਚੇ ਬੋਲੋ।
ਇੱਕ
ਦਿਖਾਓ ਇਧਰੋਂ, ਦੁਬਾਰਾ ਦਿਖਾ ਦਈਏ। ਮੇਮਣੇ ਦੇਖ ਲੈਣਗੇ ਨੇੜੇ ਹੋ ਕੇ, ਮੈਂ ਬਣਾਉਣਾ ਇਹਨਾਂ ਦੀ ਵੀਡੀਓ। ਆ ਸਾਥੀਓ, ਆ ਤੁਸੀਂ ਦੇਖ ਸਕਦੇ ਹੋ। ਤੇ ਕੱਲਾ ਕੱਲਾ ਕਰਕੇ ਛੱਡ ਦੇ, ਕੋਈ ਨਹੀਂ, ਛੱਡ ਦੇ ਕੱਲਾ ਕੱਲਾ ਕਰਕੇ। ਇੱਕ ਤਾਂ ਆਹ, ਇਹ ਬੱਕਰਾ ਗਾ ਉਹ?
ਇਹ ਪੱਠਾਂ ਨੇ ਦੋਨੇ।
ਹੂੰ ਹੂੰ ਠੀਕ ਆ, ਤਾਂ ਪੱਠ ਆ ਤੇ ਆ ਵੀ ਪੱਠ ਹੈ ਨਾ?
ਆਹ ਬੱਕਰਾ ਲਾਲ। ਹਾਂ।
ਤੇ ਆਹ ਲਾਲ ਬੱਕਰਾ, ਠੀਕ ਆ। ਤੇ ਬਾਕੀ ਤੁਸੀਂ ਬਰੀਡ ਕਹਿ ਰਹੇ ਹੋ ਇਹ ਬੀਟਲ, ਬੀਟਲ ਆ, ਠੀਕ ਆ।
ਇੱਕ ਹੋਰ ਆ ਵੱਡਾ।
ਚਲੋ ਉਹ ਵੀ ਦਿਖਾ ਦਿਓ ਵੱਡਾ ਵੀ ਜਿਹੜਾ ਹੈਗਾ। ਬਾਕੀ ਸਾਥੀਓ, ਇਹ ਬੱਕਰਾ ਤੁਸੀਂ ਇਹਦਾ ਦੇਖ ਸਕਦੇ ਹੋ, ਇਹ ਵੀ ਵੱਡਾ। ਇਹਦੀ ਉਮਰ ਕਿੰਨੀ ਹੋਊ ਲਗਭਗ?
ਇਹ 7 ਕੁ ਮਹੀਨੇ ਦਾ।
ਇਹ ਮਤਲਬ ਵੀ 7 ਕੁ ਮਹੀਨਿਆਂ ਦਾ, ਠੀਕ ਆ। ਇਹ ਵੀ ਬੀਟਲ ਹੀ ਆ?
ਬੀਟਲ, ਪਿਓਰ ਬੀਟਲ।
ਹਾਂ, ਇਹ ਵੀ ਪਿਓਰ ਬੀਟਲ ਆ ਬਾਈ ਪ੍ਰਗਟ ਕਹਿੰਦਾ। ਤੇ ਇਹਨਾਂ ਦਾ ਮਾਲ ਤਾਂ ਵਧੀਆ, ਅੱਗੇ ਵੀ ਵੀਡੀਓ ਆਪਾਂ ਪਾਈ ਸੀਗੀ ਤੇ ਉਹ ਵਿਕ ਗਏ ਸੀ ਹਨਾ ਤੇਰੇ ਬੱਕਰੇ ਪਹਿਲਾਂ ਵਾਲੇ?
ਹਾਂ।
ਠੀਕ ਆ। ਇਹਦਾ ਵੀ ਰੇਟ ਪ੍ਰਗਟ ਦੱਸ ਦਿਓ ਇੱਕ ਵਾਰੀ।
ਇਹਦਾ ਰੇਟ 15,000, ਬਾਕੀ ਮੌਕੇ ਤੇ ਕਰ ਲਾਂਗੇ।
ਰੇਟ 15,000 ਰੁਪਿਆ ਰੱਖਿਆ। ਤੇ ਬਾਕੀ ਵੀ ਤੁਸੀਂ ਫੋਨ ਨੰਬਰ ਆਪਾਂ ਬੋਲਿਆ ਇਹਦੇ ਵਿੱਚ ਤੇ ਵੀਡੀਓ ਦੇ ਵਿੱਚ, ਤੇ ਮੌਕੇ ਤੇ ਕਹਿੰਦਾ ਜੇ ਕੋਈ ਫੋਨ ਕਰੂਗਾ ਤਾਂ ਉਹ ਇਹਦੇ ਨਾਲ ਰੇਟ ਆਪਣਾ ਕਰ ਸਕਦਾ ਗਾ। ਬਾਕੀ ਸਾਥੀਓ, ਆ ਤੁਸੀਂ ਨੱਕ ਦੀ ਇਹਦੀ ਕੁਆਲਿਟੀ ਵੇਖ ਸਕਦੇ ਹੋ ਤੇ ਬਾਕੀ ਕੰਨਾਂ ਦੀ ਕੁਆਲਿਟੀ, ਤੇ ਕੰਨਾਂ ਦੀ ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ। ਬੱਕਰਾ ਪੂਰਾ ਸੋਹਣਾ, ਕਿਸੇ ਨੇ ਲੈਣਾ ਹੋਵੇ। ਤੇ ਬਾਕੀ ਪ੍ਰਗਟ, ਹੁਣ ਪਿੱਛੇ ਜੇ ਮੰਡੀਆਂ ਬੰਦ ਹੋ ਗਈਆਂ ਸੀ, ਤੈਨੂੰ ਤਾਂ ਕੋਈ ਖਾਸ ਦਿੱਕਤ ਨਹੀਂ ਆਈ?
ਨਹੀਂ, ਆਪਾਂ ਨੂੰ ਕੋਈ ਦਿੱਕਤ ਨਹੀਂ ਆਈ, ਆਪਣੇ ਤਾਂ ਘਰੇ ਹੀ ਸੇਲ ਹੋ ਜਾਂਦੇ ਆ ਬੱਚੇ।
ਹਾਂ, ਬੱਚੇ ਘਰੇ ਹੀ ਸੇਲ ਹੋ ਜਾਂਦੇ ਆ।
ਹਾਂ।
ਠੀਕ ਆ, ਕੰਮ ਕਾਫੀ ਦੇਰ ਦੇ ਕਰਦੇ ਹੋ ਨਾ, ਦੂਰ ਤਾਈਂ ਜਾਣ ਪਛਾਣ ਵਾਹਵਾ ਹੈਗੀ।
ਬਾਕੀ ਘਰੇ ਹੀ ਹੋ ਜਾਂਦੇ ਆ ਸੇਲ, ਮੰਡੀ ਤੇ ਤਾਂ ਜੇ ਕਦੇ ਕੋਈ ਨਗ ਲੈਣਾ, ਬੱਕਰੀ ਬੁੱਕਰੀ ਲੈਣੀ ਹੈ ਜਾਂ ਕੋਈ ਹੋਰ, ਉਦੋਂ ਜਾਣਾ ਪੈਂਦਾ, ਨਹੀਂ ਤਾਂ।
ਤੇ ਹਾਂ, ਇਹ ਤਾਂ ਕਈ ਥਾਈਂ ਲੱਗਦੀਆਂ ਵੀ ਆ।
ਹਾਂ, ਲੱਗਦੀ ਆ, ਇੱਥੇ ਬੇਗੇ ਵਾਲੀ ਚ ਲੱਗਦੀ ਹੈ।
ਮੰਡੀਆਂ। ਬੇਗੇ ਵਾਲੀ ਚੱਲਦੀ ਆ ਮੰਡੀ?
ਹਾਂ।
ਹਾਂ, ਠੀਕ ਆ।
ਕੋਈ ਦਿੱਕਤ ਨਹੀਂ ਆ ਗਈ।
ਉਹਨਾਂ ਵਿਕ ਜਾਂਦੇ ਆਪਣੇ।
ਤੇ ਬਾਕੀ ਹੋਰ ਕੰਮ ਵਧੀਆ, ਕਾਰ ਵਧੀਆ ਚੱਲੀ ਜਾਂਦਾ?
ਹਾਂ, ਕਾਰੋਬਾਰ ਵਧੀਆ ਚੱਲੀ ਜਾਂਦਾ ਬਾਈ।
ਠੀਕ ਆ ਬਾਈ ਜੀ, ਤੁਹਾਨੂੰ ਪਹਿਲਾਂ ਵੀ ਆਪਾਂ ਵੀਡੀਓ ਦਿਖਾਈ ਸੀਗੀ ਤੇ ਕਿ ਇਹਨਾਂ ਨੇ, ਇਹ ਪੜ੍ਹੇ ਲਿਖੇ ਨੇ ਤੇ ਇਹਨਾਂ ਨੇ ਪਹਿਲਾਂ ਤੋਂ ਇੱਕ ਬੱਕਰੀ ਤੋਂ ਹੀ ਕੰਮ ਸ਼ੁਰੂ ਕਰਿਆ ਸੀਗਾ ਤੇ ਹੁਣ ਇਹਨਾਂ ਕੋਲੇ 27 28 ਨਗ ਨੇ ਤੇ ਵਧੀਆ ਇਹ ਆਪਣਾ ਪਰਿਵਾਰ ਪਾਲਦੇ ਨੇ ਤੇ ਇਹਨਾਂ ਦਾ ਕੰਮ ਵਧੀਆ ਚੱਲਦਾ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਇਹਨਾਂ ਦੇ ਕਈ ਨਗ ਵਿਕ ਗਏ ਸੀ।
ਬਾਈ ਦਾ ਫੋਨ ਆਇਆ ਸੀ ਜੰਮੂ ਤੋਂ।
ਅੱਛਾ ਅੱਛਾ।
ਜੇ ਉਹ ਆਪਣੀ ਵੀਡੀਓ ਵੇਖੇ ਤਾਂ ਕਨੈਕਟ ਕਰ ਸਕਦਾ। ਬੱਚੇ, ਚਾਰ ਬੱਚੇ ਅਵੇਲੇਬਲ ਆਪਣੇ ਕੋਲੇ।
ਹਾਂ ਹਾਂ।
ਇੱਕ ਵੱਡਾ, ਤਿੰਨ ਛੋਟੇ।
ਬਾਕੀ ਇਹ ਬੀਟਲ ਕਿਸਮ ਵਧੀਆ ਦੱਸਦੇ ਹਨ ਇਹਦੇ 'ਚ।
ਵਧੀਆ ਨਸਲ ਆ।
ਵਧੀਆ ਨਸਲ ਆ, ਠੀਕ ਆ।
ਤੇ ਉਹ
ਹਾਂ ਪ੍ਰਗਟ, ਹੋਰ ਕੀ ਕਹਿ ਰਹੇ ਸੀ ਤੁਸੀਂ?
ਇੱਕ ਬਾਈ ਦਾ ਜੰਮੂ ਤੋਂ ਫੋਨ ਆਇਆ ਸੀਗਾ ਬੱਚਿਆਂ ਵਾਸਤੇ।
ਅੱਛਾ, ਵੀ ਉਹਨਾਂ ਨੇ ਪੱਠਾਂ ਲੈਣੀਆਂ ਸੀ?
ਤੇ ਹਾਂ, ਬੱਚੇ ਛੋਟੇ।
ਅੱਛਾ, ਛੋਟੇ ਬੱਚੇ ਲੈਣੇ ਸੀ।
ਤੇ ਉਹਨਾਂ ਤੱਕ ਜੇ ਵੀਡੀਓ ਪਹੁੰਚਦੀ ਆ ਤਾਂ ਉਹ ਕਨੈਕਟ ਕਰ ਸਕਦੇ ਆ ਮੇਰੇ ਨਾਲ। ਤੇ ਬੱਚੇ ਹੈਗੇ ਆ।
ਹਾਂ, ਠੀਕ ਆ। ਤੁਸੀਂ ਕਹਿੰਦੇ ਸੀ ਤੁਹਾਡੇ ਕੋਲੋਂ ਫੋਨ ਨਿਕਲ ਗਿਆ ਇਹਨਾਂ ਦਾ।
ਹਾਂ, ਉਹਨਾਂ ਦਾ ਨੰਬਰ ਨਿਕਲ ਗਿਆ ਮੇਰੇ
ਆਹੋ, ਚੱਲ ਜੇ ਉਹਨਾਂ ਨੇ ਵੀਡੀਓ ਵੇਖੀ ਤਾਂ ਕੰਟੈਕਟ ਕਰ ਲੈਣਗੇ।
ਕਨੈਕਟ ਕਰ ਲੈਣ।
ਹਾਂ, ਠੀਕ।
ਪਹਿਲਾਂ ਵੀ ਉਹਨਾਂ ਨੇ ਵੀਡੀਓ ਦੇਖ ਕੇ ਫੋਨ ਲਾਇਆ ਸੀ।
ਠੀਕ ਆ, ਠੀਕ।
ਤੇ ਉਦੋਂ ਹਜੇ ਬੱਕਰੀਆਂ ਸੂਈਆਂ ਨਹੀਂ ਸੀਗੀਆਂ। ਹੁਣ ਬੱਕਰੀਆਂ ਸੂਈਆਂ ਵਾ, ਬਾਕੀ ਹੋਰ ਵੀ ਸੂਣਗੀਆਂ ਮੂਹਰੇ। 10-12 ਬੱਕਰੀਆਂ ਹੋਰ ਸੂਣ ਵਾਲੀਆਂ।
10-12 ਬੱਕਰੀਆਂ ਹੋਰ ਸੂਣ ਵਾਲੀਆਂ ਕੁਝ ਦਿਨਾਂ ਤੱਕ।
20-25 ਕੁ ਦਿਨਾਂ ਤੱਕ ਸੂ
20-25 ਕੁ ਦਿਨਾਂ ਤੱਕ ਸੂਣ ਵਾਲੀਆਂ, ਫਿਰ ਪਾ ਦਿਆਂਗੇ ਆਪਾਂ ਵੀਡੀਓ।
ਹਾਂ।
ਇਹਨੇ ਦੱਸਤੀ ਮੈਨੂੰ, ਕੋਈ ਨਹੀਂ।
ਹਾਂ, ਹੋਰ ਠੀਕ ਆ।
ਠੀਕ ਆ, ਹੋਰ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।
ਸਤਿ ਸ੍ਰੀ ਅਕਾਲ।